ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਘਰ ਨੌ ਨਿਧ ਆਵੈ ਧਾਇ। ਘਰ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰਿਐ, ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਸਭ ਥਾਈ ਹੋਏ ਸਹਾਇ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ। ਘਰ ਨੌ ਨਿਧ ਆਵੈ ਧਾਇ। ਘਰ ਨੌ ਨਿਧ ਆਵੈ ਧਾਇ।
ਸਤਿਗੁਰ ਦੇ ਚਰਨਾਂ 'ਚ ਇਹ ਅਰਦਾਸ ਕਰਨੀ, ਸੱਚਿਆ ਪਾਤਸ਼ਾਹ, ਜਦੋਂ ਖੁਸ਼ੀ ਆਵੇ ਸਾਡੇ 'ਚ ਹੰਕਾਰ ਨਾ ਆਵੇ, ਜਦੋਂ ਕੋਈ ਦੁੱਖ ਆਵੇ ਸਾਨੂੰ ਇੰਨੀ ਹਿੰਮਤ ਬਖਸ਼ਿਓ ਅਸੀਂ ਡਟ ਕੇ ਉਸ ਦੁੱਖ ਦਾ ਮੁਕਾਬਲਾ ਕਰ ਸਕੀਏ। ਸਾਨੂੰ ਇੰਨਾ ਤਕੜੇ ਕਰ ਦਿਓ ਅੰਦਰੋਂ। ਸਵੇਰੇ ਉੱਠ ਕੇ ਸਭ ਤੋਂ ਪਹਿਲੀ ਅਰਦਾਸ ਕਰੋ, ਮਹਾਰਾਜ ਮੈਂ ਤੁਹਾਡਾ thanks ਕਰਦਾ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਇੱਕ ਇੱਕ ਹੋਰ ਦਿਨ ਜ਼ਿੰਦਗੀ ਜਿਉਣ ਲਈ ਦੇ ਦਿੱਤਾ, ਤੁਹਾਡਾ ਧੰਨਵਾਦ। ਮੈਨੂੰ ਤੁਸੀਂ ਇੱਕ ਦਿਨ ਹੋਰ ਜਿਉਣ ਲਈ ਦਿੱਤਾ, ਤੁਹਾਡਾ ਧੰਨਵਾਦ। ਇੱਕ ਤੇ ਸਵੇਰੇ ਉੱਠਦੇ ਅਰਦਾਸ ਕਰੋ, ਸੱਚਾ ਪਾਤਸ਼ਾਹ ਅੱਜ ਮੈਂ ਘਰੋਂ ਨਿਕਲਣ ਲੱਗਾ, ਮੈਂ ਕਿਸੇ ਦਾ ਕੋਈ ਵਿਗੜਿਆ ਕੰਮ ਸਵਾਰਾਂ, ਕਿਸੇ ਦਾ ਭਲਾ ਕਰ ਸਕਾਂ, ਕਿਸੇ ਦੀ ਹੈਲਪ ਕਰ ਸਕਾਂ, ਤੇ ਜੇ ਮੇਰੇ ਕੋਲੋਂ ਕਿਸੇ ਦਾ ਕੰਮ ਸਵਰਦਾ ਨਹੀਂ ਨਾ, ਮੈਨੂੰ ਇੰਨੀ ਹਿੰਮਤ ਬਖਸ਼ੋ ਮੇਰੇ ਕੋਲੋਂ ਕਿਸੇ ਦਾ ਕੰਮ ਵਿਗੜੇ ਵੀ ਨਾ, ਮੈਂ ਕਿਸੇ ਦਾ ਨੁਕਸਾਨ ਵੀ ਨਾ ਕਰਾਂ, ਮੈਂ ਕਿਸੇ ਦਾ ਭਲਾ ਕਰ ਸਕਾਂ। ਕਰਕੇ ਵੇਖੋ ਤਜਰਬਾ, ਸਕੂਨ।
ਤਰਕ ਕਰੋ, ਬੈਠਾ ਬਾਬੇ ਬਕਾਲੇ ਭੋਰੇ ਵਿੱਚ ਹੈ ਤੇ ਮੋਢੇ ਸਮੁੰਦਰਾਂ ਵਿੱਚ ਜਹਾਜ਼ਾਂ ਨੂੰ ਲਾਉਂਦਾ ਹੈ। ਓਏ ਕਿਹੜੀ ਕਰਾਮਾਤ ਹੈ ਜਿਹੜੀ ਗੁਰੂ ਨਹੀਂ ਕਰ ਸਕਦਾ? ਚਾਹੇ ਤੇਰੇ ਜੀਵਨ ਦਾ ਜਹਾਜ਼ ਡੁੱਬ ਰਿਹਾ ਹੈ, ਤੂੰ ਵਿਕਾਰਾਂ ਵਿੱਚ ਗੋਤੇ ਖਾ ਰਿਹਾ ਹੈ, ਚਾਹੇ ਪ੍ਰਤੱਖ ਤਖਤੋ ਤਾਜ ਤੇਰੇ ਡੁੱਬ ਰਹੇ ਨੇ, ਆਈਂ ਕਿਤੇ ਬਾਪੂ ਗੁਰੂ ਤੇਗ ਬਹਾਦਰ ਦੇ ਚਰਨਾਂ ਵਿੱਚ ਤੇਰੇ ਡੁੱਬਦੇ ਹੋਏ ਜਹਾਜ਼।